ਕੀ ਕਹਿਣਾ ਚਾਹੁੰਦੇ, ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਜੀ, ਕਿੰਨੇ ਮੁਲਾਜ਼ਮ ਬੰਦੇ ਜਿਹੜੇ ਫੜੇ ਗਏ ਨੇ ਜੀ ਮੁਲਾਜ਼ਮ ਸਿੰਘ?
ਜੀ ਸਰ, ਜੀ ਸਰ।
ਇਹ ਜੀ ਮਿਤੀ ਚਾਰ ਦੋ ਪੱਚੀ ਨੂੰ ਐਸਐਚਓ ਇੰਸਪੈਕਟਰ ਜਸਵੀਰ ਸਿੰਘ ਤੇ ਏਐਸਆਈ ਜਸਪਾਲ ਸਿੰਘ ਦੀ ਪੁਲਿਸ ਪਾਰਟੀ ਨੇ ਥਾਣਾ ਜੋਧੇਵਾਲ ਦੇ ਏਰੀਏ ਚੋਂ ਪੰਜ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਕਾਬੂ ਕੀਤਾ, ਜਿਨ੍ਹਾਂ ਦੇ ਵਿੱਚੋਂ ਦੋ ਤਾਂ ਮਾਈਨਰ ਹੈ, ਤਿੰਨ ਜਿਹੜੇ ਹੈਗੇ ਉਹ ਮੇਜਰ ਹੈਗੇ, ਸਾਗਰ ਅਰਜਨ ਤੇ ਸਾਗਰ ਮਹਿਰਾ, ਇਹ ਮੇਜਰ ਹੈਗੇ ਤੇ ਦੋ ਜਿਹੜੇ ਹੈਗੇ ਆ ਦੋਸ਼ੀ ਉਹ ਜੁਵਨਾਈਲ ਹੈਗੇ, ਇਸ ਲਈ ਉਹਨਾਂ ਦੇ ਨਾਂ ਨਹੀਂ ਤੁਹਾਨੂੰ ਦੱਸੇ। ਇਹਨਾਂ ਪੰਜਾਂ ਬੰਦਿਆਂ ਨੂੰ ਫੜ ਕੇ ਇਹਨਾਂ ਦੇ ਕੋਲੋਂ ਪੰਦਰਾਂ ਮੋਬਾਈਲ ਤੇ ਦੋ ਮੋਟਰਸਾਈਕਲ ਤੇ ਦੋ ਦਾਤਰ ਜਿਹੜੇ ਉਹ ਰਿਕਵਰ ਕੀਤੇ ਹੈ। ਇਹਨਾਂ ਨੂੰ ਕੱਲ੍ਹ ਕੋਰਟ 'ਚ ਪੇਸ਼ ਕੀਤਾ ਸੀਗਾ ਤੇ ਇੱਕ ਦਿਨ ਦਾ ਰਿਮਾਂਡ ਮਿਲਿਆ ਸੀ। ਅੱਜ ਇਹਨਾਂ ਨੂੰ ਦੁਬਾਰਾ ਪੇਸ਼ ਕਰਕੇ ਇਹਨਾਂ ਦਾ ਹੋਰ ਰਿਮਾਂਡ ਲਿਆ ਜਾਊਗਾ ਤੇ ਇਹਨਾਂ ਕੋਲੋਂ ਕਈ ਵਾਰਦਾਤਾਂ ਜਿਹੜੀਆਂ ਸਾਡੀਆਂ ਸਲੇਮ ਟਾਬਰੀ ਦੀ ਤੇ ਜੋਧੇਵਾਲ ਦੀਆਂ ਜਿਹੜੀਆਂ ਉਹ ਟਰੇਸ ਹੋਈਆਂ। ਬਾਕੀ ਅੱਜ ਦੁਬਾਰਾ ਰਿਮਾਂਡ ਰਿਮਾਂਡ ਲੈ ਕੇ ਤੇ ਹੋਰ ਵੀ ਕੋਈ ਪੁੱਛਗਿੱਛ ਕਰਕੇ ਹੋਰ ਵੀ ਰਿਕਵਰੀ ਕੀਤੀ ਜਾਊਗੀ।
ਸਰ, ਇਹਨਾਂ ਤੇ ਪਹਿਲਾਂ ਵੀ ਕੋਈ ਪਰਚੇ ਹੈਗੇ ਆ?
ਨਹੀਂ, ਫਿਲਹਾਲ ਜੋ ਚੈੱਕ ਕੀਤਾ ਉਹਦੇ ਵਿੱਚ ਪਹਿਲਾਂ ਇਹਨਾਂ 'ਤੇ ਕੋਈ ਪਰਚਾ ਨਹੀਂ ਹੈਗਾ ਤੇ ਬਾਕੀ ਹੁਣ ਰਿਮਾਂਡ ਲੈਣ ਤੋਂ ਬਾਅਦ ਦੁਬਾਰਾ ਰੀਵੈਰੀਫਾਈ ਕਰਾਂਗੇ।
ਇਹ ਸਰ ਨਸ਼ੇ ਨੁਸ਼ੇ ਦੇ ਆਦੀ ਵਗੈਰਾ ਦਾ?
ਨਹੀਂ, ਫਿਲਹਾਲ ਇਹ ਗੱਲ ਸਾਹਮਣੇ ਨਹੀਂ ਆਈ ਵੀ ਕੋਈ ਨਸ਼ਾ ਕਰਦੇ ਆ, ਲੇਕਿਨ ਇਹਨਾਂ ਦਾ ਹੁਣ ਮੈਡੀਕਲ 'ਚ ਡੋਪ ਟੈਸਟ ਕਰਾਵਾਂਗੇ।
ਸਰ, ਕਿੱਥੋਂ ਦੇ ਕਿਹਨਾਂ ਲੱਤਾਂ ਫੜੇ ਗਏ ਸਰ?
ਇਹ ਜਿਹੜੇ ਹੈਗੇ ਆ ਇਹ ਸਾਰੇ ਹੀ ਤਕਰੀਬਨ ਜੋਧੇਵਾਲ ਦੇ ਏਰੀਏ ਦੇ ਹੀ ਹੈ, ਕਾਲੀ ਸੜਕ ਵਾਲੀ ਰੋਡ ਦੇ ਹੈਗੇ। ਵਾਰਦਾਤ ਜਿਹੜੀ ਹੈਗੀ ਆ ਆਪਣਾ ਜਿਹੜੀ ਜੀਟੀ ਰੋਡ ਔਰ ਰਾਹੋਂ ਰੋਡ ਦੇ ਵਿਚਾਲੇ ਵਿਚਾਲੇ ਏਰੀਏ 'ਚ ਕਰਦੇ ਸੀ।
ਤੇ ਸਰ, ਉਮਰ ਕਿੰਨੀ ਕੁ ਹੈ ਇਹਨਾਂ ਦੀ?
ਇਹ ਦੋ ਤਾਂ ਹੈਗੇ ਅਠਾਰਾਂ ਉੱਨੀ ਸਾਲ ਦੇ, ਇੱਕ ਇੱਕੀ ਬਾਈ ਸਾਲ ਦਾ ਹੈ, ਦੋ ਸੋਲਾਂ ਸਾਲ ਦੇ।
ਤੇ ਘਰੋਂ ਹਾਲਾਤ ਕਿਸ ਤਰ੍ਹਾਂ?
ਨੋਰਮਲ ਪਰਿਵਾਰ ਹੈਗੇ, ਲੇਬਰ ਕਲਾਸ ਟਾਈਪ।
ਉਹ ਲੁੱਟ ਖੋਹ ਕਿਉਂ ਕਰਦੇ ਸੀ ਸਰ?
ਬਸ ਕੰਮ ਨਹੀਂ ਕਰਨਾ, ਈਜ਼ੀ ਮਨੀ।
ਸਰ, ਇਹ ਪੜ੍ਹੇ ਲਿਖੇ ਵੀ ਹੈ ਜਾਂ ਕੁਛ ਅ, ਕਿਸ ਤਰ੍ਹਾਂ?
ਨਹੀਂ, ਫਿਲਹਾਲ ਨੋਰਮਲ ਜੇ ਪੜ੍ਹੇ ਆ, ਜ਼ਿਆਦਾ ਪੜ੍ਹਿਆ ਲਿਖਿਆ ਕੋਈ ਹੈ ਨਹੀਂ।
ਕਿੰਨੀ ਕੁ ਦੇਰ ਤੋਂ ਸਰ ਇਹ ਅੰਜਾਮ ਦੇ ਰਹੇ ਸੀ?
ਇਹ ਹੁਣ ਵੈਰੀਫਾਈ ਕਰ ਰਹੇ ਆ, ਪਿਛਲੇ ਕਾਫੀ ਸਮੇਂ ਤੋਂ ਕਰ ਰਹੇ, ਕਿਉਂਕਿ ਜਿਹੜੀ ਇੱਕ ਸਲੇਮ ਟਾਬਰੀ ਦੇ ਏਰੀਏ ਦੀ ਹੈ ਉਹ ਤਾਂ ਕਾਫੀ ਪੁਰਾਣੀ ਹੈ ਵਾਰਦਾਤ, ਜਿਹੜੀ ਇਹ ਮੰਨਦੇ ਹੈਗੇ, ਉਹ ਵੈਰੀਫਾਈ ਕਲੀਅਰ ਕਰ ਰਹੇ ਆ, ਉਹ ਕਲੀਅਰ ਕਰਕੇ ਫਿਰ ਦੱਸਾਂਗੇ।